ਦੋਸਤੋ, ਕੀ ਤੁਸੀਂ ਜਾਣਦੇ ਹੋ ਉੱਚੀ ਹੀਲ ਵਾਲੇ ਜੁੱਤੇ ਅਸਲ ਵਿੱਚ ਮਰਦਾਂ ਲਈ ਬਣਾਏ ਗਏ ਸਨ? ਜਾਣੋ ਕੀ ਸਨ ਇਸ ਦੇ ਕਾਰਨ। ਦੋਸਤੋ, ਪੈਰਾਂ ਨੂੰ ਸੁਰੱਖਿਅਤ ਰੱਖਣ ਲਈ ਜੁੱਤੀਆਂ ਦੀ ਕਾਢ ਕੱਢੀ ਗਈ ਸੀ। ਬਦਲਦੀ ਤਕਨਾਲੋਜੀ ਅਤੇ ਸਮੇਂ ਦੇ ਨਾਲ ਇਹ ਵੀ ਬਦਲ ਰਹੇ ਹਨ। ਅੱਜ-ਕੱਲ੍ਹ ਔਰਤਾਂ ਅੱਡੀਆਂ ਵਾਲੀਆਂ ਜੁੱਤੀਆਂ ਅਤੇ ਚੱਪਲਾਂ ਪਹਿਨਦੀਆਂ ਹਨ, ਪਰ ਕੀ ਤੁਸੀਂ ਜਾਣਦੇ ਹੋ ਕਿ ਇਹ ਅੱਡੀ ਵਾਲੇ ਜੁੱਤੇ ਔਰਤਾਂ ਲਈ ਨਹੀਂ, ਸਗੋਂ ਮਰਦਾਂ ਲਈ ਡਿਜ਼ਾਈਨ ਕੀਤੇ ਗਏ ਸਨ? ਮਰਦਾਂ ਲਈ ਬਣਾਈਆਂ ਗਈਆਂ ਅੱਡੀਆਂ ਵਾਲੀਆਂ ਜੁੱਤੀਆਂ ਬਾਰੇ ਬਹੁਤ ਸਾਰੀਆਂ ਕਹਾਣੀਆਂ ਹਨ। ਫਰਾਂਸ ਦਾ ਲੂਈ 14ਵਾਂ ਇੱਕ ਮਹਾਨ ਸ਼ਾਸਕ ਸੀ, ਪਰ ਉਹ ਮਹਾਨ ਸ਼ਾਸਕ ਦਾ ਕੱਦ ਸਿਰਫ਼ 5 ਫੁੱਟ 4 ਇੰਚ ਸੀ। ਆਪਣੇ ਕੱਦ ਦੀ ਕਮੀ ਨੂੰ ਦੂਰ ਕਰਨ ਲਈ ਉਹ 10 ਇੰਚ ਦੀ ਅੱਡੀ ਵਾਲੀ ਜੁੱਤੀ ਪਾਉਂਦਾ ਸੀ। ਉਸ ਦੀਆਂ ਜੁੱਤੀਆਂ ਦੀ ਅੱਡੀ ਉੱਤੇ ਅਕਸਰ ਉਸ ਨੇ ਜਿੱਤੀਆਂ ਲੜਾਈਆਂ ਦਾ ਜ਼ਿਕਰ ਕੀਤਾ ਹੁੰਦਾ ਸੀ। ਹਾਲਾਂਕਿ ਜਾਣਕਾਰੀ ਦੇ ਅਨੁਸਾਰ 1740 ਤੱਕ ਮਰਦਾਂ ਨੇ ਉੱਚੀ ਅੱਡੀ ਦੀ ਵਰਤੋਂ ਬੰਦ ਕਰ ਦਿੱਤੀ ਸੀ। ਉੱਚੀ ਅੱਡੀ ਪਹਿਨਣ ਦਾ ਅਭਿਆਸ 10ਵੀਂ ਸਦੀ ਦੇ ਆਸ-ਪਾਸ ਹੈ। ਉਸ ਸਮੇਂ ਫਰਾਂਸੀ ਘੋੜਾ ਸਵਾਰ ਘੋੜਿਆਂ ਦੀ ਸਵਾਰੀ ਕਰਦੇ ਸਮੇਂ ਆਪਣੇ ਪੈਰਾਂ ਨੂੰ ਰਕਾਬ ਵਿੱਚ ਬਚਾਉਣ ਲਈ ਅੱਡੀ ਵਾਲੇ ਬੂਟ ਪਹਿਨਣ ਲੱਗੇ। ਉੱਚੀ ਅੱਡੀ ਦੇ ਜੁੱਤੇ ਪਹਿਨਣ ਨਾਲ ਉਹਨਾਂ ਦੇ ਪੈਰਾਂ ਨੂੰ ਬਿਹਤਰ ਪਕੜ ਮਿਲਦੀ ਸੀ, ਜਿਸ ਕਾਰਨ ਉਹ ਸਿਪਾਹੀ ਘੋੜੇ 'ਤੇ ਬੈਠ ਕੇ ਜ਼ਿਆਦਾ ਪ੍ਰਭਾਵਸ਼ਾਲੀ ਢੰਗ ਨਾਲ ਤੀਰ ਚਲਾ ਸਕਦੇ ਸਨ। ਇਸ ਨਾਲ ਉਹਨਾਂ ਦਾ ਸੰਤੁਲਨ ਕਾਇਮ ਰਿਹਾ ਅਤੇ ਉਹ ਸ਼ਿਕਾਰ ਵੀ ਕਰ ਸਕੇ। ਪੁਰਾਤਨ ਸਮਿਆਂ ਵਿੱਚ ਪੈਰਾਂ ਨੂੰ ਸੁਰੱਖਿਅਤ ਰੱਖਣ ਲਈ ਇਸ ਦੀ ਕਾਢ ਕੱਢੀ ਗਈ ਸੀ। ਚੱਪਲਾਂ ਦੀ ਕਾਢ ਮਿਸਰ ਵਿੱਚ 4000 ਈਸਾ ਪੂਰਬ ਹੋਈ ਸੀ, ਜਿਸ ਤੋਂ ਬਾਅਦ ਇਹ ਹੌਲੀ-ਹੌਲੀ ਦੁਨੀਆ ਦੇ ਹੋਰ ਹਿੱਸਿਆਂ ਵਿੱਚ ਫੈਲ ਗਏ। ਪ੍ਰਾਚੀਨ ਮਿਸਰ ਦੇ ਲੋਕ ਰੁੱਖਾਂ ਦੀ ਸੱਕ ਅਤੇ ਲੱਕੜ ਦੀ ਵਰਤੋਂ ਕਰਕੇ ਚੱਪਲਾਂ ਬਣਾਉਂਦੇ ਸਨ। ਕਈ ਖੋਜਾਂ ਵਿੱਚ ਇਹ ਜ਼ਿਕਰ ਕੀਤਾ ਗਿਆ ਹੈ ਕਿ ਚੱਪਲਾਂ ਨੂੰ ਸਭ ਤੋਂ ਪਹਿਲਾਂ ਪ੍ਰਾਚੀਨ ਮਿਸਰੀ ਲੋਕਾਂ ਦੁਆਰਾ ਬਣਾਇਆ ਗਿਆ ਸੀ, ਜਿਸ ਵਿੱਚ ਇਸ ਦਾ ਹੌਲੀ-ਹੌਲੀ ਸੁਧਾਰ ਹੋ ਰਿਹਾ ਹੈ।